ਰਲਾਉਣਾ। ਇਹਦੇ ਵਿੱਚ ਢਾਈ ਸੌ ਗ੍ਰਾਮ ਬਦਾਮ, ਢਾਈ ਸੌ ਗ੍ਰਾਮ ਕਾਜੂ ਅਤੇ ਢਾਈ ਸੌ ਗ੍ਰਾਮ ਇਹ ਦਾਖਾਂ ਹੋ ਗਈਆਂ। ਇਹ ਹੋ ਗਿਆ ਜੀ ਆਪਣੇ ਕੋਲ ਗੋਖਰੂ, ਜਿਹਨੂੰ ਆਪਾਂ ਭਖੜਾ ਕਹਿੰਦੇ ਹਾਂ, ਸੌ ਗ੍ਰਾਮ। ਸੌ ਗ੍ਰਾਮ ਹੈ ਜੀ ਆਪਾਂ ਨੇ ਪਾਇਆ ਕਮਰ ਕਾਥੇ 'ਚ। ਸੌ ਗ੍ਰਾਮ ਸੌਂਫ ਹੋ ਗਈ। ਇਹ ਹੋ ਗਏ ਡੇਢ ਸੌ ਗ੍ਰਾਮ ਮਗਜ ਹੋ ਗਏ ਚਾਰੇ। ਸੌ ਗ੍ਰਾਮ ਮਗਜ ਖਰਬੂਜੇ ਦੇ ਹੋਰ ਲੈਦਾ ਪਾ ਲੈਣੇ ਆਪਾਂ ਨੇ। ਇਹ ਹੋ ਗਿਆ ਜੀ ਆਪਣੇ ਕੋਲ ਸੌ ਗ੍ਰਾਮ ਹੋ ਗਈ ਬਿਲਗੁੱਦ। ਸੌ ਗ੍ਰਾਮ ਆ ਜੀ ਹੋ ਗਈ ਲੋਟ। ਇਹ ਜੱਚਾ ਵਾਸਤੇ ਪੰਜੀਰੀ ਬਣਾਉਣੀ ਆਪਾਂ ਨੇ, ਬੱਚਾ ਜੱਚਾ ਵਾਸਤੇ। ਇਹ ਡੇਢ ਸੌ ਗ੍ਰਾਮ ਆਪਣੇ ਕੋਲ ਹੋ ਗਈ ਖਸਖਾਸ। ਇਹ ਹੋ ਗਈ ਜੀ ਆਪਣੇ ਕੋਲ ਚਾਰੇ ਗੂੰਦ ਸੌ ਗ੍ਰਾਮ। ਇਹ ਸੌ ਗ੍ਰਾਮ ਜੀ ਸੁੰਢ। ਇਹ ਹੋ ਗਿਆ ਆਪਣੇ ਕੋਲ ਮਿਰਚ। ਦੋ ਕਿੱਲੋ ਬੇਸਣ। ਆਹ ਹੋ ਗਿਆ ਜੀ ਸਾਡਾ ਬੇਸਣ, ਦੋ ਕਿੱਲੋ ਬੇਸਣ ਅਤੇ ਦੋ ਕਿੱਲੋ ਹੀ ਹੋ ਗਈ ਦੇਸੀ ਖੰਡ। ਆਹ ਦੋ ਕਿੱਲੋ ਸਾਡੇ ਕੋਲ ਦੇਸੀ ਖੰਡ। ਇਹ ਸੌ ਢਾਈ ਸੌ ਗ੍ਰਾਮ ਜੀ ਸਾਡੇ ਕੋਲ ਨੇ ਇਹ ਮਖਾਣੇ, ਜਿਹਨੂੰ ਆਪਾਂ ਫੁੱਲ ਸੁਪਾਰੀ ਕਹਿੰਦੇ ਹਾਂ। ਇਹ ਜੀ ਦੋ ਕਿੱਲੋ ਘਿਓ ਦਾ, ਮਤਲਬ ਦਾਬੜਾ ਕਹਿੰਦੇ ਆ ਜਿਹਨੂੰ ਆਪਾਂ, ਬੱਚਾ ਜੱਚਾ ਵਾਸਤੇ ਪੰਜੀਰੀ, ਦੋ ਕਿੱਲੋ ਘਿਓ ਦਾ ਸਮਾਨ ਆ ਜੀ ਇਹ। ਅਤੇ ਨਾਰੀਅਲ। ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਨੇ ਪੀਸ ਕੇ ਘੀ ਦੇ ਵਿੱਚ ਮਿਕਸ ਕਰ ਦੇਣੀਆਂ ਨੇ ਜੀ। ਘੀ ਰਲਾਉਣਾ ਆਪਾਂ ਨੇ ਬੱਚਾ ਜੱਚਾ ਵਾਸਤੇ। ਅਤੇ ਆਪਾਂ ਚਲੋ ਹੁਣ ਆਪਾਂ ਰਲਾਉਂਦੇ ਹਾਂ ਘਿਓ। ਆਪਾਂ ਕੜਾਹੀ ਧਰੀਏ ਇੱਕ। ਦੋ ਕਿੱਲੋ ਘਿਓ, ਇਹਦੇ 'ਚ ਪਾਵਾਂਗੇ ਆਪਾਂ ਕਿੱਲੋ ਆਟਾ ਅਤੇ ਕਿੱਲੋ ਬੇਸਣ। ਜੇ ਆਪਾਂ ਆਟੇ ਦੀ ਬਣਾਉਣੀ ਚਾਹੀਏ ਤਾਂ ਆਪਾਂ ਆਟੇ ਦੀ ਵੀ ਬਣਾ ਸਕਦੇ ਹਾਂ। ਆਪਾਂ ਥੋੜ੍ਹਾ ਵਿੱਚ ਅੱਧਾ ਬੇਸਣ ਪਾਵਾਂਗੇ। ਕਿੱਲੋ ਆਟਾ ਹੋ ਗਿਆ ਜੀ ਆਪਣਾ। ਆਪਾਂ ਨੇ ਕਿੱਲੋ ਬੇਸਣ ਪਾ ਦੇਣਾ ਹੈ।
ਇੱਕ ਕਿਲੋ ਪਾਇਆ ਜੀ ਆਪਾਂ ਨੇ ਵਿੱਚ ਬੇਸਣ। ਇਹਨੂੰ ਆਪਾਂ ਨੇ ਚੰਗੀ ਤਰ੍ਹਾਂ ਭੁੰਨ ਲੈਣਾ। ਰੋਕ ਲਿਆ ਕਰ, ਵੀਡੀਓ ਨੂੰ ਰੋਕ ਲਿਆ।
ਚਲੋ ਮੰਮੀ।
ਲਓ ਜੀ, ਹੁਣ ਇਹ ਆਪਣਾ ਆਟਾ ਹੋ ਭੁੱਜ ਗਿਆ ਜੀ, ਆਟਾ ਹੋ ਗਿਆ ਆਪਣਾ, ਬੇਸਣ ਵਿੱਚੇ ਚੰਗੀ ਤਰ੍ਹਾਂ ਲਾਲ ਹੋ ਗਿਆ। ਹੁਣ ਇਹ 'ਚ ਆਪਾਂ ਨੇ ਜੀ ਸਾਰਾ ਸਮਾਨ ਪਾਉਣਾ ਹੈ, ਜਿਹੜਾ ਆਪਾਂ ਨੇ ਪਹਿਲਾਂ ਤੁਹਾਨੂੰ ਦਿਖਾਇਆ ਜੀ। ਇਹ ਸਾਰਾ ਸਮਾਨ ਆਪਾਂ ਨੇ ਇੱਕ ਥਾਂ ਮਿਕਸ ਕਰ ਲਿਆ। ਸੌ ਗ੍ਰਾਮ ਵਿੱਚ ਜਵੈਣ ਵੀ ਪਾ ਲਈ। ਇਹ ਸਾਰਾ ਸਮਾਨ ਪਾ ਕੇ ਸੌ ਗ੍ਰਾਮ ਕਮਰਕੱਤ ਵੀ ਪੈ ਗਿਆ ਵਿੱਚ। ਸਾਰਾ ਸਮਾਨ ਹੁਣ ਆਪਾਂ ਨੇ ਵਿੱਚ ਪਾ ਦੇਣਾ ਜੀ ਇਹਦੇ। ਇਹ ਕਾਜੂ ਬਦਾਮ ਆਪਾਂ ਨੇ ਪਹਿਲਾਂ ਰੋਸਟ ਕਰਕੇ ਥੋੜ੍ਹੇ ਜਿਹੇ ਅੱਧ ਫੈਟ ਜੇ ਕਰ ਲਏ ਜੀ, ਦੈੜਾ ਜਿਹਾ ਬਣਾ ਲਿਆ। ਕਈ ਲੋਕ ਬਿਲਕੁਲ ਪੀਸ ਕੇ ਪਾਉਂਦੇ ਨੇ ਤੇ ਆਪਾਂ ਨੇ ਥੋੜ੍ਹਾ ਜਿਹਾ ਗ੍ਰਾਈਂਡ ਜਿਹਾ ਕਰ ਲਿਆ, ਅੱਧ ਫੈਟ ਜਿਹਾ, ਬਹੁਤਾ ਜ਼ਿਆਦਾ ਨਹੀਂ ਪੀਸਣਾ। ਹੁਣ ਇਹਨੂੰ ਆਪਾਂ ਨੇ ਘੀ ਦੇ ਵਿੱਚ ਪਾ ਦੇਣਾ ਜੀ।
ਪਾ ਦੋ।
ਲਓ ਜੀ, ਹੁਣ ਆਪਣਾ ਹੋ ਗਿਆ ਸਾਰਾ ਸਮਾਨ ਇੱਕ ਥਾਂ ਇਕੱਠਾ ਕਰਕੇ ਰੱਖ ਲਿਆ ਆਪਾਂ ਨੇ ਪਹਿਲਾਂ। ਸਾਰਾ ਚੰਗੀ ਤਰ੍ਹਾਂ ਆਪਾਂ ਨੇ ਮਿਕਸ ਕਰ ਲੈਣਾ ਜੀ। ਗੈਸ ਨੂੰ ਕਰ ਦਿਓ ਥੋੜ੍ਹਾ ਜਿਹਾ ਸਲੋ ਤੇ ਹੁਣ ਆਪਣਾ ਸਮਾਨ ਨਹੀਂ ਸੜੂਗਾ। ਗੈਸ ਨੂੰ ਸਲੋ ਕਰੋ ਥੋੜ੍ਹਾ ਜਿਹਾ। ਹੁਣ ਵਿੱਚ ਦੇਸੀ ਖੰਡ ਜੀ, ਉਹ ਦੂਜਾ ਪੈਕਟ ਵੀ ਪਾ ਦਿਓ ਖੋਲ ਕੇ। ਬੰਦ ਕਰ ਦਿਓ ਗੈਸ ਨੂੰ। ਇਹ ਪਾਤੀ ਆਪਾਂ ਨੇ ਜੀ ਦੇਸੀ ਖੰਡ,
ਪਹਿਲਾਂ ਕਿਆ ਪਾਇਆ ਉਹ?
ਦੇਸੀ ਖੰਡੇ ਦੀ ਉਹ ਵੀ ਉਹ ਜੀ ਦੇਸੀ ਖੰਡ ਪਾਤੀ ਵਿੱਚ। ਆਪਾਂ ਨੇ ਹੁਣ ਮਖਾਣੇ ਆਪਣੇ ਜੀ ਰੋਸਟ ਕਰੇ ਹੋਏ ਤੇ ਵਿੱਚ ਉਹ ਰਲਾ ਦੇਣੇ ਨੇ।
ਪਾ ਦੋ ਮਖਾਣੇ ਵਿੱਚ। ਆਪਾਂ ਨੇ ਪਾਤੇ ਇਹਦੇ ਮਖਾਣੇ ਜੀ ਇਹ। ਇਹਨੂੰ ਹੁਣ ਆਪਾਂ ਨੇ ਚੰਗੀ ਤਰ੍ਹਾਂ ਜੀ ਮਿਕਸ ਕਰ ਲੈਣਾ। ਇਹ ਬਣ ਗਿਆ ਆਪਣਾ ਜੀ, ਬਹੁਤ ਵਧੀਆ ਪੰਜੀਰੀ ਬਣ ਗਈ ਜੀ। ਸਾਰੀਆਂ ਦਵਾਈਆਂ ਪੈ ਗਈਆਂ ਵਿੱਚ ਤੇ ਬੱਚਾ ਜੱਚਾ ਵਾਸਤੇ ਬਹੁਤ ਵਧੀਆ ਚੀਜ਼ ਹੈ ਜੀ। ਜਿਹੜਾ ਆਪਾਂ ਨੇ ਵਿੱਚ ਭਖੜਾ ਪਾਇਆ ਹੈ ਤੇ ਲੋਟ ਪਾਈ ਹੈ, ਬੇਲ ਗੋਦੇ, ਢੂਹੀ ਤੇ, ਬਹੁਤ ਵਧੀਆ ਚੀਜ਼ਾਂ ਨੇ ਜੀ। ਸਿਲੇ ਵਾਲੀ ਜਨਾਨੀ ਨੂੰ ਬਹੁਤ ਵਧੀਆ ਚੀਜ਼ ਰਹਿੰਦੀ ਹੈ ਜੀ, ਜੋੜਾਂ 'ਚ ਦਰਦ ਨਹੀਂ ਹੁੰਦਾ ਇਹ ਖਾ ਕੇ। ਲਓ ਜੀ, ਹੁਣ ਆਪਣੀ ਹੋ ਗਈ ਪੰਜੀਰੀ ਤਿਆਰ।